ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਅੱਜ ਆਪਾਂ ਗੱਲ ਕਰਾਂਗੇ ਸੀਐਮ ਭਗਵੰਤ ਸਿੰਘ ਮਾਨ ਦੀ, ਜੋ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਉੱਪਰ। ਇਸ ਵੀਡੀਓ ਨੂੰ ਲੀਕ ਕਰਨ ਵਾਲਾ ਜਗਮਨਦੀਪ ਸਿੰਘ ਸਮਰਾ, ਜੋ ਇਸ ਸਮੇਂ ਕੈਨੇਡਾ ਦੇ ਧਰਤੀ ਦੇ ਉੱਪਰ ਰਹਿ ਰਿਹਾ ਹੈ, ਉਸ ਦੇ ਖਿਲਾਫ ਪਰਚਾ ਵੀ ਦਰਜ ਹੋ ਚੁੱਕਿਆ ਹੈ। ਇਸ ਜਗਮਨਦੀਪ ਸਿੰਘ ਸਮਰਾ ਦਾ ਪਿਛੋਕੜ ਦੀ ਜੇਕਰ ਆਪਾਂ ਗੱਲ ਕਰੀਏ, ਇਸ ਦਾ ਪਿਛੋਕੜ ਵੀ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਸੀਐਮ ਮਾਨ ਦੇ ਨਾਲ ਪਿਛੋਕੜ ਦੇ ਵਿੱਚ ਇਸ ਜਗਮਨਦੀਪ ਸਿੰਘ ਸਮਰਾ ਦੇ ਚੰਗੇ ਸੰਬੰਧ ਸਨ। ਪਿੱਛੇ ਇਹ ਅੱਜ ਤੋਂ 2-3 ਸਾਲ ਪਹਿਲਾਂ ਜਗਮਨਦੀਪ ਸਿੰਘ ਸਮਰਾ ਪੰਜਾਬ ਦੇ ਵਿੱਚ ਆਇਆ ਸੀ। ਪੰਜਾਬ ਦੇ ਵਿੱਚ ਆ ਕੇ ਕਿਸੇ ਕਾਰਨ ਇਸ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਉਸ ਜੇਲ੍ਹ ਦੇ ਵਿੱਚੋਂ ਇਹ ਹਸਪਤਾਲ ਦੇ ਵਿੱਚ ਐਡਮਿਟ ਹੋਣ ਦੇ ਬਹਾਨੇ ਉੱਥੋਂ ਭੱਜ ਕੇ ਇਹ ਕੈਨੇਡਾ ਗਿਆ ਸੀਗਾ। ਜਦੋਂ ਇਹ ਕੈਨੇਡਾ ਪਹੁੰਚਿਆ ਸੀ, ਕੈਨੇਡਾ ਪਹੁੰਚ ਕੇ ਵੀ ਇਸਨੇ ਕਈ ਵੀ ਆਡੀਓ ਲੀਕ ਕੀਤੀਆਂ ਸੀ। ਇਸ ਦੇ ਇੰਡੀਆ ਦੇ ਖੇਤੀਬਾੜੀ ਮੰਤਰੀ ਉਸ ਸਮੇਂ ਦੇ ਨਰਿੰਦਰ ਸਿੰਘ ਤੋਮਰ ਦੇ ਬੇਟੇ ਦੇ ਨਾਲ ਵੀ ਵਧੀਆ ਸੰਬੰਧ ਸਨ। ਇਹ ਵਿਅਕਤੀ ਸੀ ਜੋ ਇੱਕ ਤਰ੍ਹਾਂ ਦੇ ਨਾਲ ਦਲਾਲ ਦੀ ਭੂਮਿਕਾ ਨਿਭਾਉਂਦਾ ਸੀ, ਵੱਡੇ ਵੱਡੇ ਤਕੜੇ ਤਕੜੇ ਲੋਕਾਂ ਦੀਆਂ ਡੀਲਾਂ ਕਰਵਾਉਂਦਾ ਸੀਗਾ। ਮੈਨੂੰ ਅੱਜ ਇੱਕ ਗੱਲ ਦੀ ਹੈਰਾਨੀ ਹੋਈ, ਜਦੋਂ ਮੈਂ ਬੜੇ ਸੀਨੀਅਰ ਪੱਤਰਕਾਰ ਨੇ ਜਸਵੀਰ ਸਿੰਘ ਭੱਟੀ ਸਾਹਿਬ ਨੂੰ ਸੁਣ ਰਿਹਾ ਸੀ। ਉਹ ਕਹਿ ਰਹੇ ਸੀ ਕਿ ਜਗਮਨਦੀਪ ਸਿੰਘ ਸਮਰਾ ਜੋ ਕਿ ਆਪ ਇੱਕ ਸਹੀ ਬੰਦਾ ਨਹੀਂ ਹੈ, ਤਾਂ ਕਰਕੇ ਇਸ ਦੀ ਵੀਡੀਓ 'ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਵੀ ਇਹ ਵੀਡੀਓ ਸਹੀ ਹੋਵੇਗੀ ਜਾਂ ਨਹੀਂ। ਮੈਂ ਇੱਕ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਦੇਖੋ ਦੋਸਤੋ, ਸਹੀ ਬੰਦੇ ਨੂੰ ਤਾਂ ਇਹੋ ਜਿਹੀ ਵੀਡੀਓ ਮਿਲਦੀ ਹੈ ਨਹੀਂ ਗੀ। ਸਹੀ ਬੰਦਾ ਕੋਈ ਵੀ ਆ, ਮੈਂ ਆ ਜਾਂ ਤੁਸੀਂ ਹੋ, ਸਹੀ ਬੰਦੇ ਨਾਲ ਕੋਈ ਵੀ ਬੰਦਾ ਗਲਤ ਗੱਲਾਂ ਨਹੀਂ ਕਰਦਾ, ਆਪਣੇ ਦਿਲ ਦੀਆਂ ਤੰਦਾਂ ਨਹੀਂ ਖੋਲ੍ਹਦਾ। ਜੇਕਰ ਆਪਾਂ ਨੂੰ ਪਤਾ ਹੁੰਦਾ ਨਾ ਵੀ ਸਾਹਮਣੇ ਬੰਦਾ ਆਪਣੇ ਵਰਗਾ ਬੈਠਾ, ਜੇ ਆਪਾਂ ਮੰਨ ਲਈਏ ਵੀ ਸਾਹਮਣੇ ਬੰਦਾ ਕੰਜਰ ਬੈਠਾ, ਤਾਂ ਆਪਾਂ ਉਸ ਨਾਲ ਉਸ ਲੈਵਲ ਦੀ ਗੱਲ ਕਰਾਂਗੇ ਵੀ ਹਾਂ, ਇਹ ਤਾਂ ਆਪ ਆਪਣੇ ਵਰਗਾ। ਹਾਂ, ਉਹਨਾਂ ਦੀ ਇਹ ਗੱਲ ਸਹੀ ਆ। ਉਹਨਾਂ ਨੇ ਕਿਹਾ, ਭੱਟੀ ਸਾਹਿਬ ਨੇ, ਵੀ ਬਾਹਰ ਦੇ ਮੁਲਕਾਂ ਦੇ ਵਿੱਚ ਡਰਿੰਕ ਕਰਨਾ ਆਮ ਜਿਹੀ ਗੱਲ ਆ, ਲੇਡੀ ਨਾਲ ਡਰਿੰਕ ਕਰਨੀ ਕੋਈ ਖਾਸ ਗੱਲ ਨਹੀਂ। ਹਾਂ, ਮੈਂ ਵੀ ਮੰਨਦਾ ਕਿ ਇਸ ਵੀਡੀਓ ਦੇ ਵਿੱਚ ਕੋਈ ਖਾਸ ਗੱਲ ਨਹੀਂ। ਮੈਂ ਇਸ ਵੀਡੀਓ ਨੂੰ ਸਹੀ ਹੋਣ ਦਾ ਸਬੂਤ ਵੀ ਨਹੀਂ ਦੇ ਰਿਹਾ ਵੀ ਇਹ ਵੀਡੀਓ ਸਹੀ ਆ, ਠੀਕ ਹੈ ਨਾ। ਮੈਂ ਵੀਡੀਓ ਨੂੰ ਸਹੀ ਕਹਿ ਰਿਹਾ, ਨਾ ਮੈਂ ਇਸ ਵੀਡੀਓ ਨੂੰ ਗਲਤ ਕਹਿ ਰਿਹਾ।
ਠੀਕ ਹੈ, ਬਣਾਈ ਇਹ ਜਗਮਨਦੀਪ ਸਿੰਘ ਸਮਰੇ ਨੇ। ਉਸਨੇ ਪਹਿਲਾਂ ਵੀ ਕਿਹਾ ਸੀ ਕਿ ਉਸਦੇ ਕੋਲ ਬਹੁਤ ਅਜਿਹੀਆਂ ਚੀਜ਼ਾਂ ਨੇ, ਬਹੁਤ ਆਡੀਓ ਨੇ ਪੰਜਾਬ ਦੀਆਂ, ਬਹੁਤ ਵੀਡੀਓ ਨੇ ਇੰਡੀਆ ਦੇ ਮੰਤਰੀਆਂ ਦੀਆਂ। ਉਹ ਵੀਡੀਓ ਕਿਉਂ ਨੇ? ਕਿਉਂਕਿ ਜਗਮਨਦੀਪ ਸਿੰਘ ਆਪ ਸਹੀ ਬੰਦਾ ਨਹੀਂ ਸੀ, ਗਲਤ ਕੰਮ ਕਰਦਾ ਸੀ। ਇਸ ਕਰਕੇ ਲੋਕ ਉਸ ਮੰਤਰੀ ਜਾਂ ਉਸ ਸੰਤਰੀਆਂ ਦੀਆਂ ਵੀਡੀਓ, ਗਲਤ ਵੀਡੀਓ ਇਸ ਬੰਦੇ ਕੋਲੇ ਸਾਂਭੀਆਂ ਪਈਆਂ ਨੇ। ਠੀਕ ਹੈ ਨਾ? ਇਸ ਬੰਦੇ ਨੇ ਕਿਹਾ ਸੀ ਕਿ ਮੈਂ ਆਉਣ ਵਾਲੀ 27 ਦੀ ਚੋਣਾਂ ਦੇ ਨੇੜੇ ਆ ਕੇ ਧਮਾਕਾ ਕਰੂੰਗਾ, ਮੇਰੇ ਕੋਲੇ ਬਹੁਤ ਸਾਰੇ ਮੰਤਰੀਆਂ ਦੀਆਂ। ਅੱਜ ਵੀ ਇਸਨੇ ਕਿਹਾ ਕਿ ਸੀਐਮ ਭਗਵੰਤ ਸਿੰਘ ਮਾਨ ਦੀਆਂ ਅੱਠ ਵੀਡੀਓ ਮੇਰੇ ਕੋਲੇ ਪਈਆਂ ਨੇ, ਕੇਜਰੀਵਾਲ ਸਾਹਿਬ ਦੀਆਂ ਦੋ ਵੀਡੀਓ ਪਈਆਂ ਨੇ, ਜਿਹੜੀਆਂ ਇਸ ਤੋਂ ਵੀ ਖਤਰਨਾਕ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਧਮਾਕਾ ਕਰੂੰਗਾ। ਇਸ ਜਗਮਨਦੀਪ ਸਿੰਘ ਸਮਰਾ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ, ਰਹਿੰਦਾ ਇਸ ਸਮੇਂ ਇਹ ਕੈਨੇਡਾ ਦੇ ਵਿੱਚ ਆ। ਦੇਖਦੇ ਆ ਪੰਜਾਬ ਪੁਲਿਸ ਇਸ ਨੂੰ ਕੈਨੇਡਾ ਤੋਂ ਵਿੱਚੋਂ ਫੜ ਕੇ ਇੰਡੀਆ ਦੇ ਵਿੱਚ ਵਾਪਸ ਲੈ ਕੇ ਆਉਂਦੀ ਹੈ ਜਾਂ ਨਹੀਂ।